ਉਸ ਸਮੇਂ ਸਾਡੇ ਪਰਛਾਵੇਂ ਨੂੰ ਵੀ ਮਾੜਾ ਸਮਝਿਆ ਜਾਂਦਾ ਸੀ, ਪਰ ਵੱਡੇ ਵੱਡੇ ਰਾਜਪੂਤ ਰਾਜੇ, ਖੱਤਰੀ ਰਾਜੇ ਮਹਾਰਾਜ ਦੇ ਚਰਨਾਂ ਦੇ ਵਿੱਚ ਗਏ, ਮਹਾਰਾਜ ਤੋਂ ਨਾਮ ਸ਼ਬਦ ਲਿਆ, ਪਰਿਵਾਰਾਂ ਸਮੇਤ ਮਹਾਰਾਜ ਦੇ ਸ਼ਿਸ਼ ਬਣੇ। ਖੁਸ਼ੀ ਹੈ ਸਾਨੂੰ ਇਸ ਗੱਲ ਦੀ। ਜੇ ਅੰਦਰੋਂ ਮੰਨੀਏ ਨਾ ਮਹਾਰਾਜ ਨੂੰ, ਪਰ ਸਾਡੇ ਮਨ ਵਿੱਚ ਆਉਂਦਾ ਵੀ ਕਿਹੜੀ ਰਵਿਦਾਸ ਮਹਾਰਾਜ ਦੇ ਵਿੱਚ ਕੋਈ ਸ਼ਕਤੀ ਹੈ। ਸ਼ਕਤੀਆਂ ਤੇ ਹੋਰ ਪਾਸੇ ਚਲੇ ਗਏ, ਗੁਰੂ ਰਵਿਦਾਸ ਮਹਾਰਾਜ ਦੇ ਵਿੱਚ ਕੋਈ ਸ਼ਕਤੀ ਨਹੀਂ। ਜੇ ਸ਼ਕਤੀ ਨਹੀਂ ਸੀ, ਫਿਰ ਰਾਜੇ ਮਹਾਰਾਜੇ ਕਰਨ ਕੀ ਗਏ? ਪ੍ਰਸ਼ਨ ਇਸ ਗੱਲ ਦਾ। ਫਿਰ ਏਡੇ ਵੱਡੇ ਵੱਡੇ ਬਾਦਸ਼ਾਹ, ਰਾਜੇ ਪੀਪੇ ਵਰਗੇ, ਸਿਕੰਦਰ ਲੋਧੀ ਵਰਗੇ, ਰਾਜੇ ਕੁੰਭੇ ਵਰਗੇ ਕਿਉਂ ਗਏ? ਆਪਣੇ ਗੁਰੂ ਤੋਂ ਬਿਨਾਂ ਸਾਨੂੰ ਪੁੱਛਣਾ ਕਿਸੇ ਦਾ। ਜੀ ਸਾਨੂੰ ਕੌਣ ਲੰਘਾਵੇ ਪਾਰ ਬਿਨਾਂ ਗੁਰ ਆਪਣੇ, ਬਿਨਾਂ ਗੁਰ ਆਪਣੇ। ਸਾਨੂੰ ਕੌਣ ਲੰਘਾਵੇ ਪਾਰ ਬਿਨਾਂ ਗੁਰ ਆਪਣੇ, ਬਿਨਾਂ ਗੁਰ ਆਪਣੇ।
ਉਹ ਉਧਰ ਤੁਰੇ ਫਿਰਦੇ ਆ, ਬਿਜਲੀ ਚਲ ਗਈ।
ਲਾਈਟ ਚਲ ਗਈ।
ਕੋਈ ਨਹੀਂ, ਬਿਜਲੀ ਚਲੀ, ਜਨਰੇਟਰ ਚਲਾਓ। ਇੱਧਰ ਸਾਈਡ ਤੇ ਹੋ ਕੇ ਖੜੋ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਆ ਜਾਓ, ਆ ਜਾਓ। ਤਾਰ ਦੇਖ ਕੇ ਨੰਗੀ ਨਾ ਹੋਵੇ।
ਤਾਰ ਹੈ ਨਹੀਂ ਹੋਰ?
ਤਾਰ ਹੈਗੀ, ਉੱਥੇ ਪਈ ਹੈਗੀ ਆ।
ਪੁੱਛ ਲੈ ਉਹਨੂੰ ਕਾਹਤੇ ਲੜਦਾ।
ਉਹ ਪੁੱਤ ਪ੍ਰੋਬਲਮ ਆ ਗਈ, ਉਹ ਕਰਦੇ ਸੈੱਟ।
ਲਾਈਟ ਚਲ ਗਈ ਵੀਰੋ। ਇਹਦੇ ਬਾਅਦ ਜਨਰੇਟਰ 2 ਮਿੰਟਾਂ 'ਚ।
ਉਹਨੇ ਕੀਤਾ।
ਠੀਕ ਹੈ ਜੀ।
ਲਾਈਟ ਚਲੀ ਗਈ।
ਅੱਛਾ, ਬੰਦ ਹੋ ਗਿਆ ਇਲੈਕਟ੍ਰਿਸਿਟੀ।
ਜਨਰੇਟਰ ਚਲਾਉਣ ਲੱਗੇ ਆ।
ਤੇਰੇ ਬੂਟ ਪਾ ਦੇ, ਬੂਟ ਪਾ ਦੇ ਤੇਰੇ ਪੁੱਤ।
ਚਲਾ ਦਿੰਦੇ ਆ। ਹਾਂ, ਚੱਲ ਪੈਣਾ 2 ਮਿੰਟਾਂ 'ਚ ਜਨਰੇਟਰ।
ਚੱਲ ਬੂਟ ਪਾ ਲਈਏ ਆਪਾਂ, ਬੂਟ ਪਾ ਲਈਏ ਤੇਰੇ। ਓਕੇ, ਓਕੇ, ਓਕੇ। ਇੱਥੇ ਰੱਖ।
ਉਹਨੇ ਤਾਰ ਤੇ ਖੜ।
ਇਹਨੂੰ ਮਨਰਾਜ ਨੂੰ ਪਰੇ ਕਰ ਦੇ।
ਕੱਟ ਕੇ ਚਲਾਉਣੇ ਵੀਰੇ ਲਾਈਟ।
ਹਲੇ ਹਲੇ ਹਲੇ
ਚੱਲ ਚੱਲ ਪਿਆ, ਚੱਲ ਪਿਆ।
ਹਲੇ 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 ਹਲੇ।
ਮਨਾਜ
ਹਲੇ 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 ਹਲੇ। ਸੋ ਧੰਨਵਾਦ ਹੈ ਪ੍ਰਬੰਧਕ ਵੀਰਾਂ ਦਾ, ਧੰਨਵਾਦ ਹੈ ਉਹਨਾਂ ਸਾਰੀਆਂ ਸੰਗਤਾਂ ਦਾ, ਭੈਣਾਂ ਦਾ, ਵੀਰਾਂ ਦਾ, ਬਜ਼ੁਰਗਾਂ ਦਾ, ਜਿਨ੍ਹਾਂ ਨੇ ਆਪਣੀ ਕਮਾਈ ਦੇ ਵਿੱਚੋਂ ਦਸਵੰਧ ਕੱਢਿਆ ਗੁਰੂ ਮਹਾਰਾਜ ਦੇ ਭੰਡਾਰਿਆਂ ਵਾਸਤੇ। ਗੁਰੂ ਪਿਆਰੋ, ਗੁਰੂ ਰਵਿਦਾਸ ਮਹਾਰਾਜ ਇੱਕ ਸਮੇਂ ਬੈਠੇ ਨੇ ਆਪਣੇ ਦਰਬਾਰ ਦੇ ਵਿੱਚ। ਇੱਕ ਫਕੀਰ ਆ ਗਿਆ ਮਹਾਰਾਜ ਦੇ ਕੋਲ। ਉਹ ਫਕੀਰ ਆਪਣੇ ਮੋਢਿਆਂ ਤੇ ਹੰਕਾਰ ਦੀ ਪੰਡ ਲੈ ਕੇ ਬੈਠਾ ਹੈ। ਗੁਰੂ ਰਵਿਦਾਸ ਮਹਾਰਾਜ ਨੂੰ ਪ੍ਰਸ਼ਨ ਕੀਤਾ, ਕਹਿੰਦਾ ਮਹਾਰਾਜ ਮੈਨੂੰ ਇਹ ਦੱਸੋ ਵੀ ਮੇਰੇ ਤੋਂ ਵੱਡਾ ਕੋਈ ਭਗਤ ਹੈ ਦੁਨੀਆ ਦੇ ਵਿੱਚ? ਮਹਾਰਾਜ ਹੱਸ ਰਹੇ ਨੇ। ਮਹਾਰਾਜ ਜੀ, ਮੇਰੇ ਤੋਂ ਵੱਡਾ ਕੋਈ ਭਗਤ ਰੱਬ ਦੀ ਬੰਦਗੀ ਕਰਨ ਵਾਲਾ ਹੈ? ਮਹਾਰਾਜ ਕਹਿੰਦੇ ਵੀ ਕੋਈ ਹੋਰ ਗੱਲ ਕਰ, ਇਹ ਤੇ ਹੰਕਾਰ ਵਾਲੀ ਹੈ। ਮਹਾਰਾਜ ਜੀ, ਜਿੱਥੇ ਸਾਰੀ ਦੁਨੀਆ ਦੇ ਦੁੱਖਾਂ ਨੂੰ ਦੂਰ ਕਰ ਦਿਓ, ਮਨ ਦੇ ਸੰਸੇ ਦੂਰ ਕਰ ਦਿਓ, ਮੇਰੇ ਮਨ ਦੀ ਭੁਲੇਖਾ ਹੈ, ਮੇਰੇ ਮਨ ਦਾ ਦੂਰ ਕਰੋ। ਸਤਿਗੁਰ ਕਹਿੰਦੇ ਵੀ ਇਹਦੇ ਮਨ ਵਿੱਚ ਹੰਕਾਰ ਹੈ, ਜਿਹਦਾ ਹੰਕਾਰ ਨਾ ਤੋੜਿਆ ਤੇ ਭਗਤੀ ਤੋਂ ਪਿੱਛੇ ਹੋ ਜਾਏਗਾ। ਦੇਖੋ ਕਿੰਨਾ ਫਿਕਰ ਹੈ ਮਹਾਰਾਜ। ਹੰਕਾਰ ਹੀ ਤੋੜੇ, ਰਾਜੇ ਮਹਾਰਾਜਿਆਂ ਦੇ ਹੰਕਾਰ ਤੋੜੇ, ਫਕੀਰਾਂ ਦੇ ਹੰਕਾਰ ਤੋੜੇ, ਜਿਹੜਾ ਵੀ ਅੱਗੇ ਆਇਆ ਹੰਕਾਰੀ ਉਹਦਾ ਹੰਕਾਰ ਤੋੜਿਆ ਆਪਣੀ ਬਾਣੀ ਦੇ ਨਾਲ, ਆਪਣੇ ਬਚਨਾਂ ਦੇ ਨਾਲ। ਕਹਿੰਦੇ ਬਈ ਫਕੀਰਾ, ਤੂੰ ਆਪਣੇ ਆਪ ਨੂੰ ਪੈਗੰਬਰ ਸਮਝਦਾ ਹੈ, ਦੁਨੀਆ ਦੇ ਵਿੱਚ ਬੜੇ ਵੱਡੇ ਵੱਡੇ ਫਕੀਰ ਬੈਠੇ ਨੇ ਜਿਹੜੇ ਰੱਬ ਨੂੰ ਮੰਨਦੇ ਨੇ, ਰੱਬ ਦੀ ਸਿਫਤ ਸਲਾਹ ਕਰਦੇ। ਫਿਰ ਉਹ ਫਕੀਰ ਕਹਿੰਦਾ ਮੈਨੂੰ ਦੱਸੋ ਵੀ ਮੈਂ ਉਹਦੇ ਦਰਸ਼ਨ ਕਰਕੇ ਆਵਾਂ ਵੀ ਮੇਰੇ ਤੋਂ ਵਾਕਈ ਵੱਡਾ ਹੈ, ਰੱਬ ਦਾ ਨਾਮ ਜਪਦਾ ਹੈ, ਭਗਤੀ ਵਿੱਚ ਪੂਰਾ ਹੈ। ਮਹਾਰਾਜ ਕਹਿੰਦੇ ਵੀ ਫਕੀਰਾ, ਤੈਨੂੰ ਜੰਗਲ ਵਿੱਚ ਜਾਣਾ ਪੈਣਾ ਹੈ। ਜੰਗਲ ਵਿੱਚ ਜਾਏਗਾ, ਉੱਥੇ ਇੱਕ ਬਹੁਤ ਵੱਡਾ ਦਰਖਤ ਹੈ, ਦਰਖਤ ਉੱਤੇ ਆਲਣਾ ਤੇ ਆਲਣੇ ਵਿੱਚ ਪੰਛੀ ਬੈਠਾ ਹੈ, ਉਹਦੇ ਦਰਸ਼ਨ ਕਰ ਜਾ।
ਮਹਾਰਾਜ, ਮੈਨੂੰ ਇੱਕ ਪੰਛੀ ਮੇਰੇ ਸਵਾਲ ਦਾ ਉੱਤਰ ਦੇਵੇਗਾ? ਮਹਾਰਾਜ ਕਹਿੰਦੇ, ਹਾਂ, ਤੇਰਾ ਸਵਾਲ ਹੀ ਹੋਰ ਹੈ। ਇੱਕ ਪੰਛੀ ਨੇ ਤੇਰੇ ਸਵਾਲ ਦਾ ਜਵਾਬ ਤੈਨੂੰ ਦੇਣਾ ਹੈ, ਉਹਦੇ ਕੋਲੇ ਮਿਲ। ਕਹਿੰਦਾ, ਫਿਰ ਮਹਾਰਾਜ ਮੈਨੂੰ ਇਹ ਦੱਸੋ, ਜੰਗਲ ਵਿੱਚ ਜਾਵਾਂਗਾ, ਉਸ ਦਰਖਤ ਨੂੰ ਪਹਿਚਾਣਾਂਗਾ ਕਿਵੇਂ ਜਿਹਦੇ ਉੱਤੇ ਪੰਛੀ ਬੈਠਾ ਹੈ? ਦਰਖਤ ਤੇ ਬਹੁਤ ਨੇ ਜੰਗਲ ਦੇ ਵਿੱਚ, ਮੈਂ ਕਿਵੇਂ ਲੱਭਾਂਗਾ? ਫਿਰ ਦੂਸਰਾ ਪ੍ਰਸ਼ਨ ਵੀ ਉਸ ਪੰਛੀ ਦੀ ਬੋਲੀ ਮੈਨੂੰ ਸਮਝ ਕਿਵੇਂ ਆਏਗੀ ਤੇ ਮੇਰੀ ਬੋਲੀ ਉਹਨੂੰ ਸਮਝ ਕਿਵੇਂ ਆਏਗੀ? ਗੱਲ ਅਸੀਂ ਕਿਵੇਂ ਕਰਾਂਗੇ? ਮਹਾਰਾਜ ਕਹਿੰਦੇ, ਇਹ ਵੀ ਤੈਨੂੰ ਵਰਦਾਨ ਦੇ ਦਿੱਤਾ। ਪਹਿਲੀ ਗੱਲ ਦਰਖਤ ਦੀ, ਬਾਕੀਆਂ ਦਰਖਤਾਂ ਦੇ ਨਾਲੋਂ ਉਸ ਦਰਖਤ ਦੀ ਸ਼ਾਨ ਸ਼ੌਹਰਤ ਵੱਖਰੀ ਹੈ, ਦਿਸ ਪਏਗਾ, ਤੇਰੇ ਸਾਹਮਣੇ ਆ ਜਾਏਗਾ। ਫਿਰ ਪੰਛੀ ਤੇਰੀ ਬੋਲੀ ਨੂੰ ਸਮਝੇਗਾ, ਤੂੰ ਉਹਦੀ ਬੋਲੀ ਨੂੰ ਸਮਝੇਗਾ। ਇਹ ਵੀ ਤੈਨੂੰ ਵਰਦਾਨ ਦੇ ਦਿੱਤਾ ਹੈ, ਜਾ ਜਾ ਕੇ ਗੱਲ ਕਰ। ਹੁਣ ਹੱਸਦਾ ਮੁਸਕਰਾਉਂਦਾ ਜਾਂਦਾ ਹੈ ਵੀ ਮੇਰੇ ਤੋਂ ਵੱਡਾ ਤੇ ਕੋਈ ਸੰਸਾਰ ਦੇ ਵਿੱਚ ਹੈ ਨਹੀਂ, ਨਾਮ ਜਪਣ ਵਾਲਾ ਮੈਂ ਹੀ ਹਾਂ ਬਸ, ਰੱਬ ਦਾ ਨਾਮ ਲੈਣ ਵਾਲਾ ਮੈਂ ਹੀ ਹਾਂ। ਦੇਖਦਾ ਪੰਛੀ ਕੀ ਕਰਦਾ ਹੈ। ਜਦੋਂ ਪਹੁੰਚਿਆ ਨਾ ਜੰਗਲ ਦੇ ਵਿੱਚ, ਹੁਣ ਦਰਖਤਾਂ ਦੀ ਭਾਲ ਕਰਦਾ ਵੀ ਉਹ ਦਰਖਤ ਕਿਹੜਾ ਜਿਹਦੇ ਉੱਤੇ ਆਲਣਾ ਤੇ ਆਲਣੇ ਵਿੱਚ ਪੰਛੀ ਹੈ। ਤੁਰਿਆ ਜਾਂਦਾ, ਤੁਰਿਆ ਜਾਂਦਾ, ਇੱਕ ਨਹੀਂ, ਦੋ ਨਹੀਂ, ਹਜ਼ਾਰਾਂ ਦੀ ਗਿਣਤੀ ਵਿੱਚ ਦਰਖਤ ਨੇ। ਆਸੇ-ਪਾਸੇ ਨਜ਼ਰ ਘੁਮਾਈ, ਇੱਕ ਵਿਸ਼ਾਲ ਦਰਖਤ ਦੇ ਉੱਤੇ ਨਜ਼ਰ ਪੈ ਗਈ। ਬਾਕੀਆਂ ਦਰਖਤਾਂ ਦੇ ਨਾਲੋਂ ਉਹਦੀ ਸ਼ਾਨ ਸ਼ੌਹਰਤ ਵਾਕਿਆ ਹੀ ਵੱਖਰੀ ਹੈ। ਉੱਪਰ ਜਦੋਂ ਨਾ ਮਾਰੀ ਨਜ਼ਰ, ਇੱਕ ਵੱਡਾ ਸਾਰਾ ਆਲਣਾ ਤੇ ਆਲਣੇ ਵਿੱਚ ਪੰਛੀ ਬੈਠਾ ਹੈ। ਦੁਆ ਸਲਾਮ ਹੋਈ। ਫਕੀਰ ਬੜੇ ਹੰਕਾਰ ਦੇ ਵਿੱਚ ਬੋਲਿਆ ਬਈ ਪੰਛੀ, ਕੀ ਕਰ ਰਿਹਾ? ਅੱਗੇ ਜਵਾਬ ਬੜੇ ਪ੍ਰੇਮ ਨਾਲ ਆਇਆ, ਕਹਿੰਦਾ, ਮੈਂ ਤੇ ਰੱਬ ਦਾ ਨਾਮ ਲੈ ਰਿਹਾ, ਭਜਨ ਕਰ ਰਿਹਾ। ਤੁਸੀਂ ਕੌਣ ਹੋ? ਕਹਿੰਦਾ, ਮੈਂ ਰੱਬ ਦਾ ਫਕੀਰ, ਰੱਬ ਦਾ ਫਕੀਰ ਹਾਂ, ਮੇਰੇ ਤੋਂ ਵੱਡਾ ਕੋਈ ਫਕੀਰ ਇਸ ਦੁਨੀਆ ਦੇ ਵਿੱਚ ਨਹੀਂ। ਬੋਲ, ਅੱਜ ਤੇਰੀ ਸੇਵਾ ਵਿੱਚ ਆਇਆ, ਤੈਨੂੰ ਕੋਈ ਦੁੱਖ ਹੈ? ਪੰਛੀ ਨੂੰ ਕਹਿਣ ਲੱਗਾ, ਤੈਨੂੰ ਕੋਈ ਦੁੱਖ ਹੈ ਭਗਤੀ ਕਰਦਿਆਂ? ਅੱਗੇ ਪੰਛੀ ਕਹਿੰਦਾ, ਮੈਨੂੰ ਤੇ ਬੜਾ ਵੱਡਾ ਦੁੱਖ ਹੈ, ਦੁੱਖ ਹੀ ਦੁੱਖ ਨੇ। ਗੁਰੂ ਪਿਆਰੋ, ਜਦੋਂ ਨਾ ਅਸੀਂ ਭਜਨ ਕਰਦੇ ਹਾਂ, ਗੁਰਦੁਆਰੇ ਮੰਦਰ ਸੇਵਾ ਕਰਦੇ ਹਾਂ, ਕਿ ਕਦੀ ਦੁੱਖਾਂ ਨੇ ਘੇਰਾ ਪਾ ਲਿਆ। ਸਾਡੇ ਮਨ ਵਿੱਚ ਵੀ ਆਉਂਦਾ ਹੈ ਵੀ ਇੰਨੀ ਭਗਤੀ ਕੀਤੀ, ਇੰਨੇ ਪੁੰਨ ਦਾਨ ਕੀਤੇ, ਦੁੱਖਾਂ ਨੇ ਫੇਰ ਘੇਰਾ ਪਾ ਲਿਆ। ਤੇ ਅੱਗਿਓਂ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਨੇ, ਭਾਈ, ਦੁੱਖ ਤੇ ਸੁੱਖ ਦੋਨੋਂ ਮੇਰੀਆਂ ਦਾਤਾਂ ਨੇ। ਕਦੇ ਦੁੱਖ ਬਣ ਗਏ, ਕਦੇ ਸੁੱਖ ਬਣ ਗਏ, ਕਦੇ ਸੁੱਖ ਤੇ ਕਦੇ ਦੁੱਖ। ਜਿੱਥੇ ਸੁੱਖ ਹੈ ਉੱਥੇ ਦੁੱਖ ਨੇ ਵੀ ਆਉਣਾ ਹੈ। ਤੇ ਸਾਡੇ ਗੁਰੂਆਂ ਤੇ ਸਾਡੇ ਰਹਿਬਰਾਂ ਤੇ ਰੱਬ ਦੇ ਭਗਤਾਂ ਤੇ ਵੀ ਦੁੱਖ ਆਏ, ਭੀੜਾਂ ਪਈਆਂ, ਪਰ ਆਈ ਕਦੋਂ ਭੀੜ, ਦੁੱਖ ਪਏ ਕਦੋਂ ਤੇ ਚਲੇ ਕਦੋਂ ਗਏ, ਇਹ ਪਤਾ ਨਹੀਂ ਲੱਗਦਾ ਜਿਹੜੇ ਰੱਬ ਦਾ ਨਾਮ ਲੈਂਦੇ।
ਫਕੀਰ ਕਹਿੰਦਾ ਵੀ ਪੰਛੀ, ਤੂੰ ਰੱਬ ਦਾ ਨਾਮ ਜਪਦਾ ਹੈ, ਫਿਰ ਵੀ ਤੈਨੂੰ ਦੁੱਖ। ਇਹ ਦੱਸ ਤੈਨੂੰ ਦੁੱਖ ਹੈ ਕਿਸ ਗੱਲ ਦਾ? ਤੇ ਗੁਰੂ ਪਿਆਰੋ, ਉਹ ਪੰਛੀ ਬੜੀ ਨਿਮਰਤਾ ਦੇ ਨਾਲ ਬੋਲਦਾ ਹੈ। ਤੇ ਜਿਹੜੇ ਨਾ ਰੱਬ ਦਾ ਨਾਮ ਲੈਂਦੇ ਨੇ, ਉਹਨਾਂ ਵਿੱਚ ਜੇ ਨਿਮਰਤਾ ਨਹੀਂ, ਗਿਆਨ ਵੀ ਦੋ ਤਰ੍ਹਾਂ ਦਾ ਹੈ, ਇੱਕ ਅੜਬ ਗਿਆਨ ਹੈ ਤੇ ਦੂਸਰਾ ਗਿਆਨ। ਬਹੁਤਾ ਅੱਜ ਅੜਬ ਗਿਆਨ ਚੱਲਦਾ ਹੈ, ਦਬਕੇ। ਅੱਜ ਦਬਕੇ ਪੈਂਦੇ ਨੇ ਬਹੁਤ, ਜਿੱਥੇ ਮਰਜ਼ੀ ਚਲੇ ਜਾਈਏ। ਤੇ ਜਿਹੜਾ ਰੱਬ ਦਾ ਨਾਮ ਲੈਂਦਾ, ਭਜਨ ਕਰਦਾ, ਉਹ ਘੱਟ ਬੋਲੇਗਾ, ਘੱਟ ਸੁਣੇਗਾ, ਘੱਟ ਹੀ ਬੋਲੇਗਾ, ਕਿਉਂਕਿ ਇਹਦੀ ਸੁਰਤ ਸਦਾ ਹੀ ਉੱਪਰ ਜੁੜੀ ਰਹਿੰਦੀ ਹੈ, ਸਦਾ ਜੁੜਿਆ ਰਹਿੰਦਾ ਰੱਬ ਦੇ ਨਾਲ। ਉਹ ਹੌਲੀ ਹੌਲੀ ਬੋਲ ਰਿਹਾ ਪੰਛੀ, ਓ ਫਕੀਰਾ, ਜੇ ਤੂੰ ਮੇਰੀ ਸੇਵਾ ਦੇ ਵਿੱਚ ਆਇਆ ਤੇ ਮੇਰਾ ਇੱਕ ਕੰਮ ਕਰ ਜਾ। ਕਹਿੰਦਾ ਬੋਲ, ਜੋ ਕਹੇਂਗਾ ਹੋ ਜਾਏਗਾ। ਸਾਹਮਣੇ ਦੇਖ, ਦੋ ਖੇਤ ਦਿਸਦੇ ਨੇ? ਕਹਿੰਦਾ ਹਾਂ। ਖੇਤਾਂ ਦੇ ਅਗਲੇ ਬੰਨੇ ਇੱਕ ਝਰਨਾ ਹੈ, ਜੇ ਤੂੰ ਉਸ ਝਰਨੇ ਨੂੰ ਮੇਰੇ ਕੋਲ ਲੈ ਆਏ ਤੇ ਤੇਰਾ ਬਹੁਤ ਬਹੁਤ ਧੰਨਵਾਦ। ਫਕੀਰ ਕਹਿੰਦਾ, ਓ ਪੰਛੀ, ਕਦੇ ਝਰਨਾ ਵੀ ਪਿਆਸੇ ਕੋਲ ਆਇਆ? ਕਦੇ ਪਾਣੀ ਪਿਆਸੇ ਕੋਲ ਆਇਆ? ਢਿੱਡ ਨੂੰ ਭੁੱਖ ਲੱਗਦੀ ਤੇ ਭੋਜਨ ਦੀ ਤਲਾਸ਼ ਕਰੀਦੀ ਹੈ, ਜਦੋਂ ਪਿਆਸ ਲੱਗਦੀ ਪਾਣੀ ਵੱਲ ਆਪ ਜਾਈਦਾ, ਪਾਣੀ ਨਹੀਂ ਕਦੇ ਚੱਲ ਕੇ ਆਉਂਦਾ। ਹੋਰ ਕੋਈ ਸੇਵਾ ਦੱਸ। ਪੰਛੀ ਕਹਿੰਦਾ, ਬਸ ਦੁੱਖ ਹੀ ਇਸੇ ਗੱਲ ਦਾ ਹੈ। ਫਕੀਰ ਕਹਿੰਦਾ ਵੀ ਜਦੋਂ ਤੈਨੂੰ ਪਿਆਸ ਲੱਗਦੀ ਹੈ, ਦੋ ਘੜੀਆਂ ਸਿਮਰਨ ਭਜਨ ਛੱਡ ਲਿਆ ਕਰ, ਉਡਾਰੀ ਮਾਰਿਆ ਕਰ, ਲਾਗੇ ਤੇ ਹੈ। ਉਹ ਪਾਣੀ ਪੀਤਾ ਤੇ ਫਿਰ ਭਜਨ ਸ਼ੁਰੂ ਕਰ ਦਿੱਤਾ। ਪੰਛੀ ਕਹਿੰਦਾ, ਬਸ ਇਸੇ ਗੱਲ ਦਾ ਦੁੱਖ ਹੈ, ਦੋ ਘੜੀਆਂ ਇੱਕ ਪਲ ਵੀ ਮੇਰੇ ਵਾਸਤੇ ਬਹੁਤ ਹੈ ਰੱਬ ਦੀ ਭਗਤੀ ਛੱਡਣ ਲਈ। ਦਰਖਤ ਤੋਂ ਉਤਰਾਂ, ਪਾਣੀ ਪੀਵਾਂ ਤੇ ਫਿਰ ਭਜਨ ਸ਼ੁਰੂ ਕਰ ਦੇਵਾਂ, ਮੇਰਾ ਭਜਨ ਟੁੱਟਦਾ, ਸਮਾਂ ਵੀ ਖਰਾਬ ਹੁੰਦਾ ਹੈ। ਇਸ ਕਰਕੇ ਤੈਨੂੰ ਬੇਨਤੀ ਕੀਤੀ, ਤੂੰ ਝਰਨਾ ਹੀ ਮੇਰੇ ਕੋਲ ਲੈ ਆ। ਫਕੀਰ ਕਹਿੰਦਾ, ਇਹ ਨਹੀਂ ਹੋ ਸਕਦਾ, ਝਰਨਾ ਨਹੀਂ ਆ ਸਕਦਾ ਤੇਰੇ ਕੋਲ। ਫਿਰ ਉਹ ਪੰਛੀ ਬੋਲਿਆ, ਜੇ ਝਰਨਾ ਨਹੀਂ ਆ ਸਕਦਾ ਫਕੀਰਾ, ਤੇ ਮੇਰੀ ਹੋਰ ਕੋਈ ਮੰਗ ਨਹੀਂ। ਮੈਂ ਤੇ ਰੱਬ ਦੇ ਚਰਨਾਂ ਦੇ ਨਾਲ ਹਰ ਵਕਤ ਜੁੜਨਾ ਚਾਹੁੰਦਾ ਵੀ ਇੱਕ ਪਲ ਵੀ ਉਹਦੇ ਤੋਂ ਪਿੱਛੇ ਨਾ ਹੋਵਾਂ। ਗੁਰੂ ਪਿਆਰੋ, ਉਸ ਫਕੀਰ ਦੀਆਂ ਅੱਖਾਂ ਖੁੱਲ੍ਹ ਗਈਆਂ। ਉਹ ਇਸ ਪੰਛੀ ਨੇ ਮੇਰਾ ਨੇ ਵੀ ਆਪ ਨਹੀਂ, ਇਸ ਪੰਛੀ ਦੇ ਕੋਲੋਂ ਮੇਰਾ ਹੰਕਾਰ ਤੁੜਵਾਇਆ। ਗੁਰੂ ਪਿਆਰੋ, ਜਦੋਂ ਨਾ ਗਿਆ ਮਹਾਰਾਜ ਦੇ ਕੋਲ ਉਹ ਫਕੀਰ, ਗਲ ਵਿੱਚ ਪਾ ਲਿਆ ਪੱਲਾ। ਉਸ ਫਕੀਰ ਨੇ ਗਲ ਵਿੱਚ ਪਾ ਲਿਆ ਪੱਲਾ, ਮਹਾਰਾਜ ਦੇ ਕੋਲ ਬੈਠਾ, ਚਰਨਾਂ ਦੇ ਵਿੱਚ ਬੈਠਾ, ਬੇਨਤੀ ਕਰਦਾ ਹੈ।